ਚੋਣਾਂ ਚੱਲ ਰਹੀਆਂ ਸਨ, ਜਿਸ ਨੂੰ ਲੈ ਕੇ ਜੋ ਹੈ ਗੱਲਬਾਤ ਚੱਲ ਰਹੀ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾਦਾਰ ਆਏ ਹੋਏ ਸਨ, ਜਿਨ੍ਹਾਂ ਦੀ ਅਗਵਾਈ ਹੇਠ ਇਹ ਪੂਰਾ ਦਾ ਪੂਰਾ ਪ੍ਰਕਿਰਿਆ ਚੱਲ ਰਹੀ ਸੀ, ਲੇਕਿਨ ਉਸੇ ਵੇਲੇ ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਤੇ ਵਾਕਆਊਟ ਕਰਦਿਆਂ ਹੋਇਆ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ ਅਤੇ ਉਸੇ ਵੇਲੇ ਜੋ ਹੈ ਹੰਗਾਮਾ ਖੜਾ ਹੋ ਗਿਆ। ਹੰਗਾਮੇ ਦੇ ਕਾਰਨ ਜੋ ਹੈ ਇੱਕ ਧਿਰ ਵੱਲੋਂ ਜੋ ਹੈ ਵਾਕਆਊਟ ਕਰ ਦਿੱਤਾ ਗਿਆ। ਪ੍ਰਧਾਨ ਪਦ ਦੀ ਚੋਣਾਂ ਨੂੰ ਲੈ ਕੇ ਇਹ ਹੰਗਾਮਾ ਜੋ ਹੈ ਖੜਾ ਹੋਇਆ। ਇਸ ਮੌਕੇ ਤੇ ਐਸਜੀਪੀਸੀ ਦੇ ਕਈ ਤਮਾਮ ਮੈਂਬਰ ਵੀ ਉੱਥੇ ਮੌਕੇ ਤੇ ਮੌਜੂਦ ਸਨ, ਜੋ ਕਿ ਇਸ ਪੂਰੀ ਚੋਣ ਪ੍ਰਕਿਰਿਆ ਨੂੰ ਦੇਖਦੇ ਹੋਏ ਨਜ਼ਰ ਰੱਖ ਰਹੇ ਸਨ ਇਸ ਚੋਣ ਪ੍ਰਕਿਰਿਆ ਦੇ ਵਕਤ। ਲੇਕਿਨ ਉੱਥੇ ਹੀ ਜਦ ਇਹ ਹੰਗਾਮਾ ਖੜਾ ਹੁੰਦਾ ਹੈ, ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜੋ ਹੈ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਹ ਰੁਕਦੇ ਨਹੀਂ ਹਨ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Amritsar ਦੇ ਇਲਾਕਾ ਕਨੂਪੁਰ ਖੰਡਵਾਲਾ ਦੀਆਂ।
ਪਿਆਰ ਨਾਲ ਬੈਠੋ ਵੀਰ ਜੀ, ਪਿਆਰ ਦੇ ਨਾਲ, ਐਵੇਂ ਨਾ ਕਰੋ। ਇਹ ਸਭ ਕੁਝ ਦੁਨੀਆ ਵੇਖਣੀ, ਰਾਏ ਵੇਖਣੀ ਆ। ਇਹ ਗੁਰੂ ਦੇ ਸਿੰਘ ਸੋ ਬੇਨਤੀ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਨੇ ਉਹ ਪਿਆਰ ਨਾਲ ਸੱਜਣ, ਜਿਹੜੇ ਚਾਹੁੰਦੇ ਆ ਕਿ ਗੁਰਸਿੱਖਾਂ ਦੀ ਚੋਣ ਹੋਵੇ, ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਆ। ਪਿਆਰ ਨਾਲ ਬੈਠੋ ਵੀਰ ਜੀ, ਪਿਆਰ ਦੇ ਨਾਲ।
Amritsar 'ਚ ਵੱਡਾ ਹੰਗਾਮਾ ਹੋ ਗਿਆ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਪਦ ਦੀ ਚੋਣ ਨੂੰ ਲੈ ਕੇ। ਦੱਸਦੀਏ ਕਿ ਇਲਾਕਾ ਕਨੂਪੁਰ ਖੰਡਵਾਲਾ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਪ੍ਰਧਾਨ ਪਦ ਦੀ ਚੋਣਾਂ ਚੱਲ ਰਹੀਆਂ ਸਨ, ਜਿਸ ਨੂੰ ਲੈ ਕੇ ਜੋ ਹੈ ਗੱਲਬਾਤ ਚੱਲ ਰਹੀ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾਦਾਰ ਆਏ ਹੋਏ ਸਨ, ਜਿਨ੍ਹਾਂ ਦੀ ਅਗਵਾਈ ਹੇਠ ਇਹ ਪੂਰਾ ਦਾ ਪੂਰਾ ਪ੍ਰਕਿਰਿਆ ਚੱਲ ਰਹੀ ਸੀ, ਲੇਕਿਨ ਉਸੇ ਵੇਲੇ ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਤੇ ਵਾਕਆਊਟ ਕਰਦਿਆਂ ਹੋਇਆ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ ਅਤੇ ਉਸੇ ਵੇਲੇ ਜੋ ਹੈ ਹੰਗਾਮਾ ਖੜਾ ਹੋ ਗਿਆ। ਹੰਗਾਮੇ ਦੇ ਕਾਰਨ ਜੋ ਹੈ ਇੱਕ ਧਿਰ ਵੱਲੋਂ ਜੋ ਹੈ ਵਾਕਆਊਟ ਕਰ ਦਿੱਤਾ ਗਿਆ। ਪ੍ਰਧਾਨ ਪਦ ਦੀ ਚੋਣਾਂ ਨੂੰ ਲੈ ਕੇ ਇਹ ਹੰਗਾਮਾ ਜੋ ਹੈ ਖੜਾ ਹੋਇਆ। ਇਸ ਮੌਕੇ ਤੇ ਐਸਜੀਪੀਸੀ ਦੇ ਕਈ ਤਮਾਮ ਮੈਂਬਰ ਵੀ ਉੱਥੇ ਮੌਕੇ ਤੇ ਮੌਜੂਦ ਸਨ, ਜੋ ਕਿ ਇਸ ਪੂਰੀ ਚੋਣ ਪ੍ਰਕਿਰਿਆ ਨੂੰ ਦੇਖਦੇ ਹੋਏ ਨਜ਼ਰ ਰੱਖ ਰਹੇ ਸਨ ਇਸ ਚੋਣ ਪ੍ਰਕਿਰਿਆ ਦੇ ਵਕਤ। ਲੇਕਿਨ ਉੱਥੇ ਹੀ ਜਦ ਇਹ ਹੰਗਾਮਾ ਖੜਾ ਹੁੰਦਾ ਹੈ, ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜੋ ਹੈ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਹ ਰੁਕਦੇ ਨਹੀਂ ਹਨ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Amritsar ਦੇ ਇਲਾਕਾ ਕਨੂਪੁਰ ਖੰਡਵਾਲਾ ਦੀਆਂ।
ਪਿਆਰ ਨਾਲ ਬੈਠੋ ਵੀਰ ਜੀ, ਪਿਆਰ ਦੇ ਨਾਲ, ਐਵੇਂ ਨਾ ਕਰੋ। ਇਹ ਸਭ ਕੁਝ ਦੁਨੀਆ ਵੇਖਣੀ, ਰਾਏ ਵੇਖਣੀ ਆ। ਇਹ ਗੁਰੂ ਦੇ ਸਿੱਖ। ਸੋ ਬੇਨਤੀ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਨੇ, ਉਹ ਪਿਆਰ ਨਾਲ ਸੱਜਣ ਜਿਹੜੇ ਚਾਹੁੰਦੇ ਆ ਕਿ ਗੁਰਸਿੱਖਾਂ ਦੀ ਚੋਣ ਹੋਵੇ, ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਆ।
Amritsar 'ਚ ਵੱਡਾ ਹੰਗਾਮਾ ਹੋ ਗਿਆ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਪਦ ਦੀ ਚੋਣ ਨੂੰ ਲੈ ਕੇ। ਦੱਸ ਦਈਏ ਕਿ ਇਲਾਕਾ ਕਨੂਪੁਰ ਖੰਡਵਾਲਾ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਪ੍ਰਧਾਨ ਪਦ ਦੀ ਚੋਣਾਂ ਚੱਲ ਰਹੀਆਂ ਸਨ, ਜਿਸ ਨੂੰ ਲੈ ਕੇ ਜੋ ਹੈ ਗੱਲਬਾਤ ਚੱਲ ਰਹੀ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾਦਾਰ ਆਏ ਹੋਏ ਸਨ, ਜਿਨ੍ਹਾਂ ਦੀ ਅਗਵਾਈ ਹੇਠ ਇਹ ਪੂਰਾ ਦਾ ਪੂਰਾ ਪ੍ਰਕਿਰਿਆ ਚੱਲ ਰਹੀ ਸੀ, ਲੇਕਿਨ ਉਸੇ ਵੇਲੇ ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਤੇ ਵਾਕਆਊਟ ਕਰਦਿਆਂ ਹੋਇਆ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ ਅਤੇ ਉਸੇ ਵੇਲੇ ਜੋ ਹੈ ਹੰਗਾਮਾ ਖੜਾ ਹੋ ਗਿਆ। ਹੰਗਾਮੇ ਦੇ ਕਾਰਨ ਜੋ ਹੈ ਇੱਕ ਧਿਰ ਵੱਲੋਂ ਜੋ ਹੈ ਵਾਕਆਊਟ ਕਰ ਦਿੱਤਾ ਗਿਆ। ਪ੍ਰਧਾਨ ਪਦ ਦੀ ਚੋਣਾਂ ਨੂੰ ਲੈ ਕੇ ਇਹ ਹੰਗਾਮਾ ਜੋ ਹੈ ਖੜਾ ਹੋਇਆ। ਇਸ ਮੌਕੇ ਤੇ ਐਸਜੀਪੀਸੀ ਦੇ ਕਈ ਤਮਾਮ ਮੈਂਬਰ ਵੀ ਉੱਥੇ ਮੌਕੇ ਤੇ ਮੌਜੂਦ ਸਨ, ਜੋ ਕਿ ਇਸ ਪੂਰੀ ਚੋਣ ਪ੍ਰਕਿਰਿਆ ਨੂੰ ਦੇਖਦੇ ਹੋਏ ਨਜ਼ਰ ਰੱਖ ਰਹੇ ਸਨ ਇਸ ਚੋਣ ਪ੍ਰਕਿਰਿਆ ਦੇ ਵਕਤ। ਲੇਕਿਨ ਉੱਥੇ ਹੀ ਜਦ ਇਹ ਹੰਗਾਮਾ ਖੜਾ ਹੁੰਦਾ ਹੈ, ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜੋ ਹੈ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਹ ਰੁਕਦੇ ਨਹੀਂ ਹਨ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Amritsar ਦੇ ਇਲਾਕਾ ਕਨੂਪੁਰ ਖੰਡਵਾਲਾ ਦੀਆਂ।
ਪਿਆਰ ਨਾਲ ਬੈਠੋ ਵੀਰ ਜੀ, ਪਿਆਰ ਦੇ ਨਾਲ, ਐਵੇਂ ਨਾ ਕਰੋ। ਇਹ ਸਭ ਕੁਝ ਦੁਨੀਆ ਵੇਖਣੀ, ਰਾਏ ਵੇਖਣੀ ਆ। ਇਹ ਗੁਰੂ ਦੇ ਸਿੱਖ। ਸੋ ਬੇਨਤੀ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਨੇ, ਉਹ ਪਿਆਰ ਨਾਲ ਸੱਜਣ ਜਿਹੜੇ ਚਾਹੁੰਦੇ ਆ ਕਿ ਗੁਰਸਿੱਖਾਂ ਦੀ ਚੋਣ ਹੋਵੇ, ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਆ।
Amritsar 'ਚ ਵੱਡਾ ਹੰਗਾਮਾ ਹੋ ਗਿਆ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਪਦ ਦੀ ਚੋਣ ਨੂੰ ਲੈ ਕੇ। ਦੱਸ ਦਈਏ ਕਿ ਇਲਾਕਾ ਕਨੂਪੁਰ ਖੰਡਵਾਲਾ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਪ੍ਰਧਾਨ ਪਦ ਦੀ ਚੋਣਾਂ ਚੱਲ ਰਹੀਆਂ ਸਨ, ਜਿਸ ਨੂੰ ਲੈ ਕੇ ਜੋ ਹੈ ਗੱਲਬਾਤ ਚੱਲ ਰਹੀ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾਦਾਰ ਆਏ ਹੋਏ ਸਨ, ਜਿਨ੍ਹਾਂ ਦੀ ਅਗਵਾਈ ਹੇਠ ਇਹ ਪੂਰਾ ਦਾ ਪੂਰਾ ਪ੍ਰਕਿਰਿਆ ਚੱਲ ਰਹੀ ਸੀ, ਲੇਕਿਨ ਉਸੇ ਵੇਲੇ ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਤੇ ਵਾਕਆਊਟ ਕਰਦਿਆਂ ਹੋਇਆ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ ਅਤੇ ਉਸੇ ਵੇਲੇ ਜੋ ਹੈ ਹੰਗਾਮਾ ਖੜਾ ਹੋ ਗਿਆ। ਹੰਗਾਮੇ ਦੇ ਕਾਰਨ ਜੋ ਹੈ ਇੱਕ ਧਿਰ ਵੱਲੋਂ ਜੋ ਹੈ ਵਾਕਆਊਟ ਕਰ ਦਿੱਤਾ ਗਿਆ। ਪ੍ਰਧਾਨ ਪਦ ਦੀ ਚੋਣਾਂ ਨੂੰ ਲੈ ਕੇ ਇਹ ਹੰਗਾਮਾ ਜੋ ਹੈ ਖੜਾ ਹੋਇਆ। ਇਸ ਮੌਕੇ ਤੇ ਐਸਜੀਪੀਸੀ ਦੇ ਕਈ ਤਮਾਮ ਮੈਂਬਰ ਵੀ ਉੱਥੇ ਮੌਕੇ ਤੇ ਮੌਜੂਦ ਸਨ, ਜੋ ਕਿ ਇਸ ਪੂਰੀ ਚੋਣ ਪ੍ਰਕਿਰਿਆ ਨੂੰ ਦੇਖਦੇ ਹੋਏ ਨਜ਼ਰ ਰੱਖ ਰਹੇ ਸਨ ਇਸ ਚੋਣ ਪ੍ਰਕਿਰਿਆ ਦੇ ਵਕਤ। ਲੇਕਿਨ ਉੱਥੇ ਹੀ ਜਦ ਇਹ ਹੰਗਾਮਾ ਖੜਾ ਹੁੰਦਾ ਹੈ, ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜੋ ਹੈ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਹ ਰੁਕਦੇ ਨਹੀਂ ਹਨ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Amritsar ਦੇ ਇਲਾਕਾ ਕਨੂਪੁਰ ਖੰਡਵਾਲਾ ਦੀਆਂ।
ਪਿਆਰ ਨਾਲ ਬੈਠੋ ਵੀਰ ਜੀ, ਪਿਆਰ ਦੇ ਨਾਲ, ਐਵੇਂ ਨਾ ਕਰੋ। ਇਹ ਸਭ ਕੁਝ ਦੁਨੀਆ ਵੇਖਦੀ, ਰਾਏ ਵੇਖਣੀ ਆ। ਇਹ ਗੁਰੂ ਦੇ ਸਿੱਖ ਸੋ ਬੇਨਤੀ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਨੇ, ਉਹ ਪਿਆਰ ਨਾਲ ਸੱਜਣ ਜਿਹੜੇ ਚਾਹੁੰਦੇ ਆ ਕਿ ਗੁਰਸਿੱਖਾਂ ਦੀ ਚੋਣ ਹੋਵੇ, ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਆ।
Amritsar 'ਚ ਵੱਡਾ ਹੰਗਾਮਾ ਹੋ ਗਿਆ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਪਦ ਦੀ ਚੋਣ ਨੂੰ ਲੈ ਕੇ। ਦੱਸ ਦਈਏ ਕਿ ਇਲਾਕਾ ਕਨੂਪੁਰ ਖੰਡਵਾਲਾ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਪ੍ਰਧਾਨ ਪਦ ਦੀ ਚੋਣਾਂ ਚੱਲ ਰਹੀਆਂ ਸਨ, ਜਿਸ ਨੂੰ ਲੈ ਕੇ ਜੋ ਹੈ ਗੱਲਬਾਤ ਚੱਲ ਰਹੀ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾਦਾਰ ਆਏ ਹੋਏ ਸਨ, ਜਿਨ੍ਹਾਂ ਦੀ ਅਗਵਾਈ ਹੇਠ ਇਹ ਪੂਰਾ ਦਾ ਪੂਰਾ ਪ੍ਰਕਿਰਿਆ ਚੱਲ ਰਹੀ ਸੀ, ਲੇਕਿਨ ਉਸੇ ਵੇਲੇ ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਤੇ ਵਾਕਆਊਟ ਕਰਦਿਆਂ ਹੋਇਆ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ ਅਤੇ ਉਸੇ ਵੇਲੇ ਜੋ ਹੈ ਹੰਗਾਮਾ ਖੜਾ ਹੋ ਗਿਆ। ਹੰਗਾਮੇ ਦੇ ਕਾਰਨ ਜੋ ਹੈ ਇੱਕ ਧਿਰ ਵੱਲੋਂ ਜੋ ਹੈ ਵਾਕਆਊਟ ਕਰ ਦਿੱਤਾ ਗਿਆ। ਪ੍ਰਧਾਨ ਪਦ ਦੀ ਚੋਣਾਂ ਨੂੰ ਲੈ ਕੇ ਇਹ ਹੰਗਾਮਾ ਜੋ ਹੈ ਖੜਾ ਹੋਇਆ। ਇਸ ਮੌਕੇ ਤੇ ਐਸਜੀਪੀਸੀ ਦੇ ਕਈ ਤਮਾਮ ਮੈਂਬਰ ਵੀ ਉੱਥੇ ਮੌਕੇ ਤੇ ਮੌਜੂਦ ਸਨ, ਜੋ ਕਿ ਇਸ ਪੂਰੀ ਚੋਣ ਪ੍ਰਕਿਰਿਆ ਨੂੰ ਦੇਖਦੇ ਹੋਏ ਨਜ਼ਰ ਰੱਖ ਰਹੇ ਸਨ ਇਸ ਚੋਣ ਪ੍ਰਕਿਰਿਆ ਦੇ ਵਕਤ। ਲੇਕਿਨ ਉੱਥੇ ਹੀ ਜਦ ਇਹ ਹੰਗਾਮਾ ਖੜਾ ਹੁੰਦਾ ਹੈ, ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜੋ ਹੈ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਹ ਰੁਕਦੇ ਨਹੀਂ ਹਨ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Amritsar ਦੇ ਇਲਾਕਾ ਕਨੂਪੁਰ ਖੰਡਵਾਲਾ ਦੀਆਂ।
ਪਿਆਰ ਨਾਲ ਬੈਠੋ ਵੀਰ ਜੀ, ਪਿਆਰ ਦੇ ਨਾਲ, ਐਵੇਂ ਨਾ ਕਰੋ। ਇਹ ਸਭ ਕੁਝ ਦੁਨੀਆ ਵੇਖਦੀ, ਰਾਏ ਵੇਖਣੀ ਆ। ਇਹ ਗੁਰੂ ਦੇ ਸਿੱਖ। ਸੋ ਬੇਨਤੀ ਆ ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਨੇ, ਉਹ ਪਿਆਰ ਨਾਲ ਸੱਜਣ ਜਿਹੜੇ ਚਾਹੁੰਦੇ ਆ ਕਿ ਗੁਰਸਿੱਖਾਂ ਦੀ ਚੋਣ ਹੋਵੇ, ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਆ।
Amritsar 'ਚ ਵੱਡਾ ਹੰਗਾਮਾ ਹੋ ਗਿਆ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਪਦ ਦੀ ਚੋਣ ਨੂੰ ਲੈ ਕੇ। ਦੱਸ ਦਈਏ ਕਿ ਇਲਾਕਾ ਕਨੂਪੁਰ ਖੰਡਵਾਲਾ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਪ੍ਰਧਾਨ ਪਦ ਦੀ ਚੋਣਾਂ ਚੱਲ ਰਹੀਆਂ ਸਨ, ਜਿਸ ਨੂੰ ਲੈ ਕੇ ਜੋ ਹੈ ਗੱਲਬਾਤ ਚੱਲ ਰਹੀ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾਦਾਰ ਆਏ ਹੋਏ ਸਨ, ਜਿਨ੍ਹਾਂ ਦੀ ਅਗਵਾਈ ਹੇਠ ਇਹ ਪੂਰਾ ਦਾ ਪੂਰਾ ਪ੍ਰਕਿਰਿਆ ਚੱਲ ਰਹੀ ਸੀ, ਲੇਕਿਨ ਉਸੇ ਵੇਲੇ ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਤੇ ਵਾਕਆਊਟ ਕਰਦਿਆਂ ਹੋਇਆ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ ਅਤੇ ਉਸੇ ਵੇਲੇ ਜੋ ਹੈ ਹੰਗਾਮਾ ਖੜਾ ਹੋ ਗਿਆ। ਹੰਗਾਮੇ ਦੇ ਕਾਰਨ ਜੋ ਹੈ ਇੱਕ ਧਿਰ ਵੱਲੋਂ ਜੋ ਹੈ ਵਾਕਆਊਟ ਕਰ ਦਿੱਤਾ ਗਿਆ। ਪ੍ਰਧਾਨ ਪਦ ਦੀ ਚੋਣਾਂ ਨੂੰ ਲੈ ਕੇ ਇਹ ਹੰਗਾਮਾ ਜੋ ਹੈ ਖੜਾ ਹੋਇਆ। ਇਸ ਮੌਕੇ ਤੇ ਐਸਜੀਪੀਸੀ ਦੇ ਕਈ ਤਮਾਮ ਮੈਂਬਰ ਵੀ ਉੱਥੇ ਮੌਕੇ ਤੇ ਮੌਜੂਦ ਸਨ, ਜੋ ਕਿ ਇਸ ਪੂਰੀ ਚੋਣ ਪ੍ਰਕਿਰਿਆ ਨੂੰ ਦੇਖਦੇ ਹੋਏ ਨਜ਼ਰ ਰੱਖ ਰਹੇ ਸਨ ਇਸ ਚੋਣ ਪ੍ਰਕਿਰਿਆ ਦੇ ਵਕਤ। ਲੇਕਿਨ ਉੱਥੇ ਹੀ ਜਦ ਇਹ ਹੰਗਾਮਾ ਖੜਾ ਹੁੰਦਾ ਹੈ, ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜੋ ਹੈ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਹ ਰੁਕਦੇ ਨਹੀਂ ਹਨ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Amritsar ਦੇ ਇਲਾਕਾ ਕਨੂਪੁਰ ਖੰਡਵਾਲਾ ਦੀਆਂ।
ਪਿਆਰ ਨਾਲ ਬੈਠੋ ਵੀਰ ਜੀ, ਪਿਆਰ ਦੇ ਨਾਲ, ਐਵੇਂ ਨਾ ਕਰੋ।
ਇਹ ਸਭ ਕੁਝ ਦੁਨੀਆ ਵੇਖਣੀ, ਰਾਏ ਵੇਖਣੀ ਆ। ਇਹ ਗੁਰੂ ਦੇ ਸਿੱਖ। ਸੋ ਬੇਨਤੀ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਨੇ, ਉਹ ਪਿਆਰ ਨਾਲ ਸੱਜਣ ਜਿਹੜੇ ਚਾਹੁੰਦੇ ਆ ਕਿ ਗੁਰਸਿੱਖਾਂ ਦੀ ਚੋਣ ਹੋਵੇ, ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਆ।
Amritsar 'ਚ ਵੱਡਾ ਹੰਗਾਮਾ ਹੋ ਗਿਆ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਪਦ ਦੀ ਚੋਣ ਨੂੰ ਲੈ ਕੇ। ਦੱਸਦੀਏ ਕਿ ਇਲਾਕਾ ਕਨੂਪੁਰ ਖੰਡਵਾਲਾ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਪ੍ਰਧਾਨ ਪਦ ਦੀ ਚੋਣਾਂ ਚੱਲ ਰਹੀਆਂ ਸਨ, ਜਿਸ ਨੂੰ ਲੈ ਕੇ ਜੋ ਹੈ ਗੱਲਬਾਤ ਚੱਲ ਰਹੀ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾਦਾਰ ਆਏ ਹੋਏ ਸਨ, ਜਿਨ੍ਹਾਂ ਦੀ ਅਗਵਾਈ ਹੇਠ ਇਹ ਪੂਰਾ ਦਾ ਪੂਰਾ ਪ੍ਰਕਿਰਿਆ ਚੱਲ ਰਹੀ ਸੀ, ਲੇਕਿਨ ਉਸੇ ਵੇਲੇ ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਤੇ ਵਾਕਆਊਟ ਕਰਦਿਆਂ ਹੋਇਆ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ ਅਤੇ ਉਸੇ ਵੇਲੇ ਜੋ ਹੈ ਹੰਗਾਮਾ ਖੜਾ ਹੋ ਗਿਆ। ਹੰਗਾਮੇ ਦੇ ਕਾਰਨ ਜੋ ਹੈ ਇੱਕ ਧਿਰ ਵੱਲੋਂ ਜੋ ਹੈ ਵਾਕਆਊਟ ਕਰ ਦਿੱਤਾ ਗਿਆ। ਪ੍ਰਧਾਨ ਪਦ ਦੀ ਚੋਣਾਂ ਨੂੰ ਲੈ ਕੇ ਇਹ ਹੰਗਾਮਾ ਜੋ ਹੈ ਖੜਾ ਹੋਇਆ। ਇਸ ਮੌਕੇ ਤੇ ਐਸਜੀਪੀਸੀ ਦੇ ਕਈ ਤਮਾਮ ਮੈਂਬਰ ਵੀ ਉੱਥੇ ਮੌਕੇ ਤੇ ਮੌਜੂਦ ਸਨ, ਜੋ ਕਿ ਇਸ ਪੂਰੀ ਚੋਣ ਪ੍ਰਕਿਰਿਆ ਨੂੰ ਦੇਖਦੇ ਹੋਏ ਨਜ਼ਰ ਰੱਖ ਰਹੇ ਸਨ ਇਸ ਚੋਣ ਪ੍ਰਕਿਰਿਆ ਦੇ ਵਕਤ। ਲੇਕਿਨ ਉੱਥੇ ਹੀ ਜਦ ਇਹ ਹੰਗਾਮਾ ਖੜਾ ਹੁੰਦਾ ਹੈ, ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਜਾਂਦਾ ਹੈ, ਜਿਸ ਤੋਂ ਬਾਅਦ ਜੋ ਹੈ ਉਹਨਾਂ ਨੂੰ ਰੋਕਣ ਦੀ ਵੀ ਕੋਸ਼ਿਸ਼ ਕੀਤੀ ਜਾਂਦੀ ਹੈ, ਲੇਕਿਨ ਉਹ ਰੁਕਦੇ ਨਹੀਂ ਹਨ। ਤਾਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ Amritsar ਦੇ ਇਲਾਕਾ ਕਨੂਪੁਰ ਖੰਡਵਾਲਾ ਦੀਆਂ।
ਪਿਆਰ ਨਾਲ ਬੈਠੋ ਵੀਰ ਜੀ, ਪਿਆਰ ਦੇ ਨਾਲ, ਐਵੇਂ ਨਾ ਕਰੋ। ਇਹ ਸਭ ਕੁਝ ਦੁਨੀਆ ਵੇਖਣੀ, ਰਾਏ ਵੇਖਣੀ ਆ। ਇਹ ਗੁਰੂ ਦੇ ਸਿੱਖ। ਸੋ ਬੇਨਤੀ ਆ, ਗੁਰੂ ਪਿਆਰੀ ਸਾਧ ਸੰਗਤ ਜੀ, ਜਿਹੜੀਆਂ ਸੰਗਤਾਂ ਨੇ, ਉਹ ਪਿਆਰ ਨਾਲ ਸੱਜਣ ਜਿਹੜੇ ਚਾਹੁੰਦੇ ਆ ਕਿ ਗੁਰਸਿੱਖਾਂ ਦੀ ਚੋਣ ਹੋਵੇ, ਜਿਹੜੇ ਗੁਰਸਿੱਖ ਗੁਰੂ ਦੇ ਪਿਆਰੇ ਆ।
Amritsar 'ਚ ਵੱਡਾ ਹੰਗਾਮਾ ਹੋ ਗਿਆ ਗੁਰਦੁਆਰਾ ਸਾਹਿਬ ਦੀ ਪ੍ਰਧਾਨ ਪਦ ਦੀ ਚੋਣ ਨੂੰ ਲੈ ਕੇ। ਦੱਸਦੀਏ ਕਿ ਇਲਾਕਾ ਕਨੂਪੁਰ ਖੰਡਵਾਲਾ ਦੇ ਵਿੱਚ ਗੁਰਦੁਆਰਾ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਿੱਚ ਪ੍ਰਧਾਨ ਪਦ ਦੀ ਚੋਣਾਂ ਚੱਲ ਰਹੀਆਂ ਸਨ, ਜਿਸ ਨੂੰ ਲੈ ਕੇ ਜੋ ਹੈ ਗੱਲਬਾਤ ਚੱਲ ਰਹੀ ਸੀ। ਸ੍ਰੀ ਅਕਾਲ ਤਖਤ ਸਾਹਿਬ ਤੋਂ ਸੇਵਾਦਾਰ ਆਏ ਹੋਏ ਸਨ, ਜਿਨ੍ਹਾਂ ਦੀ ਅਗਵਾਈ ਹੇਠ ਇਹ ਪੂਰਾ ਦਾ ਪੂਰਾ ਪ੍ਰਕਿਰਿਆ ਚੱਲ ਰਹੀ ਸੀ, ਲੇਕਿਨ ਉਸੇ ਵੇਲੇ ਇੱਕ ਧਿਰ ਵੱਲੋਂ ਵਾਕਆਊਟ ਕਰ ਦਿੱਤਾ ਗਿਆ ਤੇ ਵਾਕਆਊਟ ਕਰਦਿਆਂ ਹੋਇਆ ਇੱਕ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ, ਜਿੱਥੇ ਕਿ ਵੱਡੀ ਗਿਣਤੀ ਦੇ ਵਿੱਚ ਸਾਧ ਸੰਗਤ ਗੁਰਦੁਆਰਾ ਸਾਹਿਬ ਦੇ ਅੰਦਰ ਮੌਜੂਦ ਸੀ ਅਤੇ ਉਸੇ ਵੇਲੇ